ਰਾਵੀ ਦਰਿਆ ਦੇ ਬੰਨ੍ਹ ਟੁੱਟਣ ਦੇ ਕਾਰਨ ਕਈਆਂ ਪਿੰਡਾਂ ਵਿੱਚ 10-10 ਫੁੱਟ ਦੇ ਕਰੀਬ ਜਿਹੜਾ ਪਾਣੀ ਆ ਗਿਆ। ਲੋਕਾਂ ਦੀ ਇੰਨੀ ਹਾਲਤ ਖਸਤਾ ਹੋਈ ਕਿ ਲੋਕ ਖੁੱਲ੍ਹਾ ਰਾਸ਼ਨ ਮਿਲਿਆ, ਸਭ ਕੁਝ ਮਿਲਿਆ, ਲੇਕਿਨ ਕੁਝ ਇਹੋ ਜਿਹੀਆਂ ਜਗ੍ਹਾ ਏ ਜਿੱਥੇ ਕੋਈ ਵੀ ਨਾ ਤੇ ਸਰਕਾਰ ਪਹੁੰਚ ਸਕੀ ਤੇ ਨਾ ਹੀ ਉੱਥੇ ਕੋਈ ਦਾਨੀ ਸੱਜਣ। ਲੋਕ ਤੰਗ ਪਰੇਸ਼ਾਨ ਹੋ ਕੇ ਆਏ ਕੈਮਰੇ ਦੇ ਮੂਹਰੇ। ਸਾਡੇ ਪੱਤਰਕਾਰ MS ਮੱਲੀ ਦੀ ਖਾਸ ਰਿਪੋਰਟ, Public Prime TV, Ajnala.
ਜਿਹੜੇ ਪੈਲੀਆਂ ਰਹੀਆਂ ਉਹ ਵੀ ਮਰ ਗਏ ਕੋਈ। ਬਹੁਤ ਜ਼ਿਆਦਾ ਮਾੜਾ ਹਾਲ ਕੋਈ।
ਕੋਈ ਅਧਿਕਾਰੀ ਪ੍ਰਸ਼ਾਸਨ ਵੱਲੋਂ ਕੋਈ ਇੱਥੇ ਪਹੁੰਚਿਆ ਤੁਹਾਡੇ ਕੋਲ?
ਨਾ, ਕੋਈ ਨਹੀਂ ਪਹੁੰਚਿਆ ਵੀ। ਪਹੁੰਚਣ ਡਿਆ ਵੀ। ਨਿੱਕੇ ਨਿੱਕੇ ਨਿਆਣੇ ਰੋਂਦੇ ਫਿਰਦੇ ਸਵੇਰ ਦੇ।
ਭੁੱਖੇ ਤੇ ਆਏ, ਨਾ ਕੋਈ ਚਾਹ ਮਿਲਦੀ।
ਕੋਈ ਡਾਕਟਰੀ ਸਹੂਲਤ?
ਹਾਂਜੀ।
ਡਾਕਟਰੀ ਸਹੂਲਤ, ਕੋਈ ਦਵਾਈ?
ਨਾ, ਕੋਈ ਨਹੀਂ ਮਿਲਦੀ। ਉਹ ਸੁੱਕਿਆਂ ਥਾਵਾਂ ਤੇ ਤੁਰੀ ਜਾਂਦੇ ਆ। ਜੇ ਤਲਵੰਡੀ, ਉੱਥੇ ਬੀਬੀਆਂ ਗਾਂਹ ਆਉਣ ਨਹੀਂ ਦਿੰਦੀਆਂ ਡੇਰਿਆਂ ਤੇ। ਸਵੇਰ ਦੇ ਅਸੀਂ ਇੱਥੇ ਖਲੋਤੇ, ਕੋਈ ਨਾ ਕੋਈ ਨਹੀਂ ਚੀਜ਼ ਪਹੁੰਚਦੀ। ਇੱਕ ਮਗਰੋਂ ਸਰਪੰਚ ਫੋਨ ਕਰਦੇ, ਫਲਾਨੀ ਜਗ੍ਹਾ ਤੇ ਨਾ ਖਲੋਵੋ, ਢਿਮਕੜੀ ਜਗ੍ਹਾ ਤੇ ਨਾ ਖਲੋਵੋ। ਤੇ ਜਿਹੜੇ ਆ ਪਾਣੀ ਦੇ ਵਿੱਚ ਡੁੱਬੇ, ਉਹਨਾਂ ਦਾ ਨਹੀਂ ਪਤਾ। ਜਿੱਥੇ ਸਰਪੰਚ ਆਂਦੇ, ਉੱਥੇ ਰਾਸ਼ਨ ਜਾ ਰਿਹਾ ਆ।
ਗਾਂਹ ਦੀ ਗਾਂਹ ਤੁਰੇ ਜਾਂਦੇ ਨੇ।
ਕੋਈ ਨਹੀਂ, ਲੈ ਕੇ ਆਉਣੇ ਆ।
ਦੀ ਕੀ ਸਮੱਸਿਆ ਆ ਰਹੀ ਹੈ?
ਇਹ ਆ ਵੀ ਡੇਰਿਆਂ ਤੇ ਚੀਜ਼ ਨਹੀਂ ਆ ਰਹੀ। ਡੰਗਰ ਵੀ ਜਿਹੜੇ ਸਾਡੇ ਉਹ ਮੰਨ ਲਾ ਕੇ ਪਾਣੀ ਦੇ ਵਿੱਚ ਡੁੱਬੇ ਪਏ ਆ ਤੇ ਕੋਈ ਚੀਜ਼ ਨਹੀਂ ਮਿਲਦੀ, ਨਾ ਕੋਈ ਤੂੜੀ, ਨਾ ਕੋਈ। ਸੁੱਕੇ ਥਾਂ ਚੀਜ਼ਾਂ ਤੁਰੀਆਂ ਜਾਂਦੀਆਂ ਪਾਣੀ ਦੇ ਵਿੱਚ। ਜਿਹੜੇ ਡੇਰਿਆਂ ਤੇ ਚੀਜ਼ ਨਹੀਂ ਕੋਈ ਪਹੁੰਚ ਰਹੀ।
ਸੇਵਾ ਵਾਲੇ ਪਿੱਛੋਂ ਤੇ ਬਹੁਤ ਜ਼ਿਆਦਾ ਲੰਗਰ ਆ ਰਿਹਾ।
ਆ ਤੇ ਰਿਹਾ, ਸਾਡੇ ਕੋਲ ਨਹੀਂ ਨਾ ਆਉਂਦਾ। ਜਿਹੜੇ ਸੁੱਕਿਆਂ ਥਾਵਾਂ ਤੇ ਉਹ ਲਈ ਜਾਂਦੇ ਘਰਾਂ ਨੂੰ। ਸਾਡੇ ਇੱਥੇ ਪਾਣੀ ਡੰਗਰ ਵਿੱਚੇ ਹੀ ਡੁੱਬੇ ਵਿੱਚੇ, ਨਾ ਨਿਆਣਿਆਂ ਨੂੰ ਕੋਈ ਖਾਣ ਪੀਣ ਨੂੰ ਮਿਲਦਾ ਆ।
ਜੇ ਡੰਗਰਾਂ ਵਾਸਤੇ ਨਾ ਸਾਨੂੰ ਪੱਠਾ ਕੋਈ ਮਿਲਦਾ ਜੇ, ਨਾ ਸਾਨੂੰ ਕੋਈ ਆਟਾ ਦਾਣਾ ਮਿਲਦਾ ਜੇ। ਕੋਠਿਆਂ ਤੇ ਟੰਗੇ ਸਾਡੇ ਬੱਚੇ।
ਪਿੰਡ ਕਿਹੜਾ ਆਪਣਾ?
ਆ
ਡੇਰੇ ਆ ਤਲਵੰਡੀ।
ਤਲਵੰਡੀ ਰਾਏ ਦਾਦੂ ਡੇਰੇ।
ਹਾਂਜੀ।
ਤਲਵੰਡੀ ਦੇ ਅਗਲੇ ਪਾਸੇ ਡੇਰੇ ਨੇ।
ਤਲਵੰਡੀ ਰਾਏ ਦਾਦੂ। ਨਾ ਕੋਈ ਤਰਪਾਲ ਆਈ ਸਾਡੇ ਡੇਰਿਆਂ 'ਚ, ਕੋਈ ਚੀਜ਼ ਨਹੀਂ ਪਹੁੰਚੀ ਇੱਥੇ।
ਬੰਨਾ ਭਿੱਜਾ ਪਿਆ, ਬੱਚੇ ਵਿਚਾਰੇ ਰਾਤ ਹੀ ਉੱਥੇ ਨੰਗੇ।